ਜੈ ਭੀਮ ਸਾਥੀਓ, EQUALITY AND JUSTICE Patiala YouTube channel ਤੋਂ ਮੈਂ ਇੰਜੀਨੀਅਰ Hardip Singh Chumber ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਇੱਕ ਨਵੀਂ ਜਾਣਕਾਰੀ ਨੂੰ ਸਾਂਝੀ ਕਰ ਰਿਹਾ ਹਾਂ। ਇਸ ਦਾ ਵਿਸ਼ਾ ਹੈ ਆਰ.ਟੀ.ਈ. ਐਕਟ 2009 ਦੀ ਧਾਰਾ 12 ਦੀ 1(c) ਨੂੰ ਲਾਗੂ ਕਰਨ ਸੰਬੰਧੀ ਮੰਗੀ ਗਈ ਹੈ ਰਿਪੋਰਟ। ਇਹ ਸਰੋਤ ਪੰਜਾਬ ਰਾਜ ਦੇ ਸਕੂਲ ਸਿੱਖਿਆ (ਐਲੀਮੈਂਟਰੀ) ਦੇ ਡਾਇਰੈਕਟਰ ਦਫ਼ਤਰ ਦੁਆਰਾ ਜਾਰੀ ਕੀਤਾ ਗਿਆ ਇੱਕ ਬਹੁਤ ਜ਼ਰੂਰੀ ਮੈਮੋ ਹੈ। ਇਸ ਦਾ ਮੁੱਖ ਵਿਸ਼ਾ ਬੱਚਿਆਂ ਨੂੰ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਅਧਿਕਾਰ ਐਕਟ 2009 ਦੀ ਧਾਰਾ 12 ਦੀ 1(c) ਨੂੰ ਲਾਗੂ ਕਰਨਾ ਹੈ। ਇਹ ਨਿਰਦੇਸ਼ ਖਾਸ ਤੌਰ ਤੇ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਇੱਕ ਫੈਸਲੇ ਦੀ ਪਾਲਣਾ ਵਿੱਚ ਜਾਰੀ ਕੀਤੇ ਗਏ ਹਨ। ਮੈਮੋ ਰਾਜ ਦੇ ਸਾਰੇ ਸਿੱਖਿਆ ਅਧਿਕਾਰੀਆਂ ਨੂੰ ਨਿਰਦੇਸ਼ ਦਿੰਦਾ ਹੈ ਕਿ ਉਹ ਇਹ ਯਕੀਨੀ ਬਣਾਉਣ ਕਿ ਮਾਨਤਾ ਪ੍ਰਾਪਤ ਅਣਸਹਾਇਤਾ ਪ੍ਰਾਪਤ ਸਕੂਲਾਂ ਵਿੱਚ ਸੈਸ਼ਨ ਦੌਰਾਨ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਅਤੇ ਪਛੜੇ ਸਮੂਹਾਂ ਲਈ 25% ਸੀਟਾਂ ਰਾਖਵੀਆਂ ਰੱਖੀਆਂ ਜਾਣ। ਅਧਿਕਾਰੀਆਂ ਨੂੰ ਇਹ ਵੀ ਨਿਰਦੇਸ਼ ਦਿੱਤਾ ਗਿਆ ਹੈ ਕਿ ਉਹ ਇਸ ਸੰਬੰਧੀ ਜਾਣਕਾਰੀ ਇੱਕ ਨਿਰਧਾਰਤ ਫਾਰਮੈਟ ਵਿੱਚ ਅਗਲੇ ਦਿਨ ਦੁਪਹਿਰ 3 ਵਜੇ ਤੱਕ ਜਮ੍ਹਾਂ ਕਰਵਾਉਣ ਤਾਂ ਜੋ ਅਦਾਲਤ ਵਿੱਚ ਹਲਫਨਾਮਾ ਦਾਇਰ ਕੀਤਾ ਜਾ ਸਕੇ।
ਸਵਾਗਤ। ਅੱਜ ਦੀ ਇਸ ਖਾਸ ਗੱਲਬਾਤ ਵਿੱਚ ਅਸੀਂ ਪੰਜਾਬ ਦੀ ਸਕੂਲ ਸਿੱਖਿਆ ਨਾਲ ਜੁੜੇ ਇੱਕ ਬਹੁਤ ਹੀ ਮਤਲਬ ਅਹਿਮ ਸਰਕਾਰੀ ਕਾਗਜ਼ ਦੀ ਤਹਿ ਤੱਕ ਜਾ ਰਹੇ ਹਾਂ। ਇਹ ਕੋਈ ਐਵੇਂ ਦਾ ਸਰਕੂਲਰ ਨਹੀਂ, ਇਹ ਇੱਕ ਦਫ਼ਤਰੀ ਹੁਕਮ ਹੈ, ਇੱਕ ਮੀਮੋ ਕਹਿ ਲਓ, ਤੇ ਇਹਦੀਆਂ ਤਾਰਾਂ ਸਿੱਧੀਆਂ ਅਦਾਲਤ ਤੱਕ ਜਾਂਦੀਆਂ ਨੇ। ਹਾਂਜੀ, ਇਹ ਹੈਗਾ ਆ ਸਿੱਖਿਆ ਦੇ ਅਧਿਕਾਰ ਕਾਨੂੰਨ ਯਾਨੀ ਆਰ.ਟੀ.ਈ. ਐਕਟ 2009, ਉਹਦੀ ਇੱਕ ਖਾਸ ਧਾਰਾ, ਧਾਰਾ 12(1)(c), ਉਹਨੂੰ ਲਾਗੂ ਕਰਨ ਬਾਰੇ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਸਾਰੀ ਹਲਚਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਇੱਕ ਤਾਜ਼ਾ ਫੈਸਲੇ ਤੋਂ ਬਾਅਦ ਹੋ ਰਹੀ ਹੈ। ਇਹ ਆਪਣੇ ਆਪ 'ਚ ਕਾਫੀ ਕੁਝ ਕਹਿੰਦਾ ਹੈ ਨਾ?
ਬਿਲਕੁਲ ਬਿਲਕੁਲ, ਜਦੋਂ ਅਦਾਲਤ ਨੂੰ ਦਖਲ ਦੇਣਾ ਪਵੇ ਤਾਂ ਸਮਝੋ ਗੱਲ ਗੰਭੀਰ ਹੈ।
ਹਾਂ, ਤੇ ਅੱਜ ਸਾਡੀ ਗੱਲਬਾਤ ਦਾ ਮੁੱਖ ਆਧਾਰ ਹੈ ਡਾਇਰੈਕਟਰ ਸਕੂਲ ਸਿੱਖਿਆ ਐਲੀਮੈਂਟਰੀ ਪੰਜਾਬ ਦੇ ਦਫ਼ਤਰ ਦਾ ਮੀਮੋ ਨੰਬਰ E3831340225। ਆਪਾਂ ਇਸੇ ਤੇ ਹੀ ਫੋਕਸ ਕਰਾਂਗੇ।
ਠੀਕ ਹੈ ਜੀ।
ਤਾਂ ਆਪਣਾ ਮਕਸਦ ਕੀ ਹੈ ਅੱਜ? ਅਸੀਂ ਸਮਝਣਾ ਹੈ ਕਿ ਇਸ ਹੁਕਮ 'ਚ ਆਖਿਰ ਕਿਹਾ ਕੀ ਗਿਆ, ਕੀ ਸਿਰਫ ਅਦਾਲਤੀ ਹੁਕਮ ਹੀ ਕਾਰਨ ਹੈ ਜਾਂ ਕੁਝ ਹੋਰ ਵੀ ਹੈ? ਤੇ ਸਭ ਤੋਂ ਜ਼ਰੂਰੀ, ਪੰਜਾਬ ਦੇ ਹਜ਼ਾਰਾਂ ਪ੍ਰਾਈਵੇਟ ਸਕੂਲਾਂ ਲਈ ਜਿਹੜੇ ਸਰਕਾਰ ਤੋਂ ਮਦਦ ਨਹੀਂ ਲੈਂਦੇ, ਤੇ ਉਹਨਾਂ ਲੱਖਾਂ ਬੱਚਿਆਂ ਲਈ ਇਹਦੇ ਕੀ ਮਾਇਨੇ ਨੇ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਨੇ, ਯਾਨੀ EWS, ਜਾਂ ਫਿਰ ਲਾਭਹੀਣ ਸਮੂਹਾਂ DG ਤੋਂ ਨੇ ਤੇ ਇਹਨਾਂ ਸਕੂਲਾਂ 'ਚ ਪੜ੍ਹਨਾ ਚਾਹੁੰਦੇ ਨੇ। ਚਲੋ ਸ਼ੁਰੂ ਕਰਦੇ ਹਾਂ ਫਿਰ।
ਹਾਂਜੀ, ਸ਼ੁਰੂ ਕਰਦੇ ਹਾਂ।
ਠੀਕ ਹੈ, ਤਾਂ ਪਹਿਲਾਂ ਇਹ ਦੇਖਦੇ ਹਾਂ ਕਿ ਹੁਕਮ ਕਿੰਨਾ ਕਿੰਨਾ ਨੂੰ ਭੇਜਿਆ ਗਿਆ ਹੈ, ਇਹਦਾ ਦਾਇਰਾ ਕੀ ਹੈ। ਇਹ ਗਿਆ ਜੀ ਸਾਰੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ, ਐਲੀਮੈਂਟਰੀ ਤੇ ਸੈਕੰਡਰੀ ਦੋਵਾਂ ਨੂੰ, ਫਿਰ ਡਿਪਟੀ ਡੀਈਓਜ਼ ਨੂੰ, ਸਾਰੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰਾਂ ਨੂੰ, ਤੇ ਇੱਥੋਂ ਤੱਕ ਕਿ ਸਾਰੇ ਸਕੂਲ ਪ੍ਰਿੰਸੀਪਲਾਂ ਤੇ ਮੁਖੀਆਂ ਨੂੰ ਵੀ, ਮਤਲਬ ਉੱਪਰ ਤੋਂ ਲੈ ਕੇ ਹੇਠਾਂ ਤੱਕ ਸਾਰਿਆਂ ਨੂੰ।
ਕਾਫੀ ਵੱਡੇ ਪੱਧਰ ਤੇ ਇਹਨੂੰ ਭੇਜਿਆ ਗਿਆ ਹੈ। ਮਤਲਬ ਇਹ ਯਕੀਨੀ ਬਣਾਇਆ ਜਾ ਰਿਹਾ ਹੈ ਕਿ ਹਰ ਪੱਧਰ ਤੇ ਪਹੁੰਚੇ।
ਤੇ ਵਿਸ਼ਾ ਉਹ ਤਾਂ ਬਿਲਕੁਲ ਸਾਫ਼ ਹੈ, ਆਰ.ਟੀ.ਈ. ਐਕਟ 2009 ਦੀ ਧਾਰਾ 12(1)(c) ਨੂੰ ਲਾਗੂ ਕਰਨਾ। ਪਰ ਖਾਸ ਗੱਲ ਇਹ ਹੈ ਕਿ ਇਹਨੂੰ ਸਿੱਧਾ ਇੱਕ ਕੋਰਟ ਕੇਸ ਨਾਲ ਜੋੜਿਆ ਗਿਆ, CWP PIL number 285 ਸਾਲ 2024, KS Raju legal trust ਬਨਾਮ ਪੰਜਾਬ ਸਰਕਾਰ।
ਕਹਿੰਦੇ ਨੇ ਕਿ ਉਸ ਕੇਸ 'ਚ ਜੋ ਹੁਕਮ ਹੋਏ, ਉਹਨਾਂ ਦੀ ਪਾਲਣਾ 'ਚ ਇਹ ਮੀਮੋ ਜਾਰੀ ਹੋਇਆ ਹੈ।
ਹਾਂਜੀ, ਤੇ ਇਹੀ ਗੱਲ ਸਭ ਤੋਂ ਅਹਿਮ ਹੈ, ਅਦਾਲਤੀ ਦਖਲ। ਤੁਸੀਂ ਦੇਖੋ, ਮੀਮੋ 'ਚ 19 ਫਰਵਰੀ 2025 ਦੇ ਹਾਈ ਕੋਰਟ ਦੇ ਹੁਕਮ ਦਾ ਜ਼ਿਕਰ ਹੈ। ਪਰ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਕਿ ਇਸ ਬਾਰੇ ਗੱਲ ਹੋਈ ਹੋਵੇ। ਮੀਮੋ ਖੁਦ ਕਹਿੰਦਾ ਹੈ ਕਿ ਇਸ ਤੋਂ ਪਹਿਲਾਂ ਸਕੂਲ ਸਿੱਖਿਆ ਵਿਭਾਗ ਦੀ ਸਿੱਖਿਆ 7 ਬ੍ਰਾਂਚ ਨੇ 21 ਮਾਰਚ 2025 ਨੂੰ ਇੱਕ ਚਿੱਠੀ ਕੱਢੀ ਸੀ ਤੇ ਫਿਰ ਇਸੇ ਡਾਇਰੈਕਟਰ ਦਫ਼ਤਰ ਨੇ 24 ਮਾਰਚ 2025 ਨੂੰ ਵੀ ਇੱਕ ਮੀਮੋ ਜਾਰੀ ਕੀਤਾ ਸੀ।
ਅੱਛਾ, ਤਾਂ ਮਤਲਬ ਇਹ ਮੁੱਦਾ ਪਹਿਲਾਂ ਤੋਂ ਚੱਲ ਰਿਹਾ ਸੀ, ਪਰ ਸ਼ਾਇਦ ਕੁਝ ਹੋ ਨਹੀਂ ਰਿਹਾ ਸੀ ਜ਼ਮੀਨੀ ਪੱਧਰ ਤੇ, ਜਾਂ ਪਹਿਲੀਆਂ ਹਦਾਇਤਾਂ ਕਾਫੀ ਨਹੀਂ ਸਨ?
ਇਹੀ ਲੱਗਦਾ ਹੈ। ਦੇਖੋ, ਕਈ ਵਾਰੀ ਸਰਕਾਰੀ ਹੁਕਮ ਤਾਂ ਨਿਕਲ ਜਾਂਦੇ ਨੇ, ਪਰ ਉਹਨਾਂ ਤੇ ਅਮਲ ਕਰਵਾਉਣਾ ਉਹ ਇੱਕ ਵੱਡੀ ਚੁਣੌਤੀ ਹੁੰਦੀ ਹੈ। ਇਸ ਕੇਸ ਵਿੱਚ ਪਹਿਲਾਂ ਦੋ ਚਿੱਠੀਆਂ, ਫਿਰ ਅਦਾਲਤ ਦਾ ਦਖਲ ਤੇ ਹੁਣ ਇਹ ਨਵਾਂ ਮੀਮੋ, ਉਹ ਵੀ ਇੰਨੀ ਸਖਤੀ ਨਾਲ। ਇਹ ਇਹੀ ਦੱਸਦਾ ਹੈ ਕਿ ਪਹਿਲਾਂ ਵਾਲੀਆਂ ਕੋਸ਼ਿਸ਼ਾਂ ਸ਼ਾਇਦ ਕਾਮਯਾਬ ਨਹੀਂ ਹੋਈਆਂ। ਅਦਾਲਤੀ ਦਬਾਅ ਨੇ ਹੁਣ ਇਹਨੂੰ ਬਿਲਕੁਲ, ਕੀ ਕਹਿੰਦੇ ਨੇ, ਟੌਪ ਪ੍ਰਾਇਓਰਿਟੀ ਤੇ ਲਿਆ ਦਿੱਤਾ। ਕਈ ਵਾਰੀ ਅਦਾਲਤ ਨੂੰ ਹੀ ਕਾਨੂੰਨ ਲਾਗੂ ਕਰਵਾਉਣ ਲਈ ਅੱਗੇ ਆਉਣਾ ਪੈਂਦਾ ਹੈ।
ਸਮਝ ਗਏ। ਠੀਕ ਆ, ਤਾਂ ਵਾਪਸ ਆਉਂਦੇ ਹਾਂ ਉਸ ਧਾਰਾ ਤੇ, 12(1)(ਸੀ)। ਮੀਮੋ ਇਹਦੇ ਬਾਰੇ ਕੀ ਯਾਦ ਕਰਵਾਉਂਦਾ ਹੈ?
ਮੀਮੋ ਬਹੁਤ ਸਾਫ਼ ਸ਼ਬਦਾਂ 'ਚ ਯਾਦ ਕਰਾਉਂਦਾ ਹੈ ਕਿ ਸਾਰੇ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲ, ਯਾਨੀ ਜਿਨ੍ਹਾਂ ਨੂੰ ਸਰਕਾਰ ਤੋਂ ਗ੍ਰਾਂਟ ਨਹੀਂ ਮਿਲਦੀ, ਉਹਨਾਂ ਨੂੰ ਪਹਿਲਾਂ ਹੀ ਕਿਹਾ ਜਾ ਚੁੱਕਿਆ ਸੀ। ਕਿਹਾ ਸੀ ਕਿ ਸੈਸ਼ਨ 2025-26 ਲਈ ਜਿਹੜੀ ਉਹਨਾਂ ਦੀ ਐਂਟਰੀ ਲੈਵਲ ਕਲਾਸ ਹੈ, ਮਤਲਬ ਜਿੱਥੋਂ ਦਾਖਲਾ ਸ਼ੁਰੂ ਕਰਦੇ ਨੇ, ਭਾਵੇਂ ਨਰਸਰੀ ਹੋਵੇ, ਐਲਕੇਜੀ ਹੋਵੇ ਜਾਂ ਪਹਿਲੀ ਜਮਾਤ, ਉਸ ਕਲਾਸ ਦੀਆਂ ਜਿੰਨੀਆਂ ਵੀ ਕੁੱਲ ਮਨਜ਼ੂਰਸ਼ੁਦਾ ਸੀਟਾਂ ਨੇ, ਉਹਦਾ ਘੱਟੋ-ਘੱਟ 25% ਹਿੱਸਾ EWS ਤੇ DG ਬੱਚਿਆਂ ਲਈ ਰਿਜ਼ਰਵ ਰੱਖਣਾ ਪਊਗਾ।
25%। ਇਹ ਤਾਂ ਆਰਟੀਈ ਕਾਨੂੰਨ ਦਾ ਬੇਸਿਕ ਪ੍ਰਿੰਸੀਪਲ ਆ, ਹੈ ਨਾ? ਇਹਦਾ ਮਕਸਦ ਕੀ ਹੈ ਅਸਲ 'ਚ?
ਬਿਲਕੁਲ। ਇਹ ਆਰਟੀਈ ਐਕਟ ਦੀ ਕਹਿ ਲਓ ਜੜ੍ਹ ਹੈ। ਮਕਸਦ ਹੈ ਸਮਾਜਿਕ ਬਰਾਬਰੀ ਲਿਆਉਣਾ ਸਿੱਖਿਆ 'ਚ। ਇਹ ਯਕੀਨੀ ਬਣਾਉਣਾ ਕਿ ਕੋਈ ਬੱਚਾ ਸਿਰਫ ਇਸ ਲਈ ਚੰਗੀ ਪੜ੍ਹਾਈ ਤੋਂ ਵਾਂਝਾ ਨਾ ਰਹਿ ਜਾਵੇ ਕਿਉਂਕਿ ਉਹਦੇ ਮਾਪਿਆਂ ਕੋਲ ਪੈਸੇ ਨਹੀਂ ਜਾਂ ਉਹ ਕਿਸੇ ਖਾਸ ਸਮਾਜਿਕ ਗਰੁੱਪ ਤੋਂ ਹੈ। ਇਹ ਪ੍ਰਾਈਵੇਟ ਸਕੂਲਾਂ ਦੀ ਵੀ ਇੱਕ ਸਮਾਜਿਕ ਜ਼ਿੰਮੇਵਾਰੀ ਤੈਅ ਕਰਦਾ ਹੈ। ਤੇ ਜਿਵੇਂ ਕੇਐਸ ਰਾਜੂ ਲੀਗਲ ਟਰਸਟ ਨੂੰ ਪੀਆਈਐਲ ਪਾਉਣੀ ਪਈ, ਉਸ ਤੋਂ ਤਾਂ ਇਹੀ ਲੱਗਦਾ ਕਿ ਪੰਜਾਬ 'ਚ ਇਹਨੂੰ ਲਾਗੂ ਕਰਨ 'ਚ ਦਿੱਕਤਾਂ ਆ ਰਹੀਆਂ ਸਨ। ਹੋ ਸਕਦਾ ਬਹੁਤ ਸਾਰੇ ਸਕੂਲ ਮੰਨ ਨਹੀਂ ਰਹੇ ਸਨ ਜਾਂ ਫਿਰ ਪਾਰਦਰਸ਼ਿਤਾ ਦੀ ਕਮੀ ਸੀ ਸਾਰੇ ਪ੍ਰੋਸੈਸ 'ਚ।
ਇੱਥੇ ਗੱਲ ਵਾਕਈ ਗੰਭੀਰ ਹੋ ਜਾਂਦੀ ਹੈ। ਇਹ ਸਿਰਫ ਯਾਦ ਕਰਵਾਉਣਾ ਨਹੀਂ, ਮੀਮੋ ਦੇ ਅਗਲੇ ਹਿੱਸੇ 'ਚ ਤਾਂ ਕੁਝ ਹੋਰ ਹੀ ਲੱਗ ਰਿਹਾ, ਜਿਵੇਂ ਹੁਣ ਸਿਰਫ ਕਹਿਣ ਦੀ ਬਜਾਏ ਕੁਝ ਕਰਨ ਲਈ ਕਿਹਾ ਜਾ ਰਿਹਾ, ਤੇ ਉਹ ਵੀ ਬਹੁਤ ਜਲਦੀ।
ਹਾਂਜੀ, ਬਿਲਕੁਲ। ਦੂਜਾ ਪੈਰਾ ਸਿੱਧਾ ਐਕਸ਼ਨ ਦੀ ਗੱਲ ਕਰਦਾ।
ਹਾਂ, ਉਹੀ ਮੈਂ ਕਹਿ ਰਹੀ ਸੀ। ਸਾਰੇ ਡੀਏਓਜ਼, ਡਿਪਟੀ ਡੀਓਜ਼, ਬੀਪੀਓਜ਼ ਨੂੰ ਕਿਹਾ ਗਿਆ ਕਿ ਆਪਣੇ ਇਲਾਕੇ ਦੇ ਸਾਰੇ ਪ੍ਰਾਈਵੇਟ ਗੈਰ ਸਹਾਇਤਾ ਪ੍ਰਾਪਤ ਸਕੂਲਾਂ ਦੀ ਪੂਰੀ ਜਾਣਕਾਰੀ ਇੱਕ ਖਾਸ ਫਾਰਮੈਟ 'ਚ ਭੇਜੋ, ਤੁਰੰਤ। ਤੇ ਉਹ ਫਾਰਮੈਟ ਵੀ ਦਿੱਤਾ ਹੋਇਆ ਹੈ, ਕਾਫੀ ਡਿਟੇਲਡ ਲੱਗ ਰਿਹਾ ਹੈ।
ਹਾਂ, ਉਹ ਫਾਰਮੈਟ ਸਿਰਫ ਹਾਂ ਨਾ ਨਹੀਂ ਪੁੱਛਦਾ, ਸਗੋਂ ਅੰਕੜੇ ਮੰਗਦਾ ਹੈ। ਕਾਲਮ ਨੇ ਸੀਰੀਅਲ ਨੰਬਰ, ਜ਼ਿਲ੍ਹੇ ਦਾ ਨਾਂ, ਸਕੂਲ ਦਾ ਨਾਂ, ਫਿਰ ਐਂਟਰੀ ਕਲਾਸ 'ਚ ਕੁੱਲ ਮਨਜ਼ੂਰਸ਼ੁਦਾ ਸੀਟਾਂ ਕਿੰਨੀਆਂ ਨੇ ਤੇ ਸਭ ਤੋਂ ਜ਼ਰੂਰੀ, ਧਾਰਾ 12(1)(ਸੀ), ਯਾਨੀ 25% EWSDG ਕੋਟੇ 'ਚ ਅਸਲ 'ਚ ਕਿੰਨੀਆਂ ਸੀਟਾਂ ਭਰੀਆਂ ਗਈਆਂ ਨੇ।
ਤੇ ਅਖੀਰ 'ਚ ਟਿੱਪਣੀਆਂ ਯਾਨੀ ਰਿਮਾਰਕਸ ਲਈ ਵੀ ਥਾਂ ਹੈ।
ਇਹ ਟਿੱਪਣੀਆਂ ਵਾਲਾ ਕਾਲਮ, ਇਹਦਾ ਕੀ ਮਤਲਬ ਹੋ ਸਕਦਾ? ਕੀ ਸਕੂਲ ਦੱਸਣਗੇ ਕਿ ਕੋਟਾ ਕਿਉਂ ਨਹੀਂ ਭਰਿਆ ਜਾਂ ਇਹ ਅਫਸਰਾਂ ਲਈ ਹੈ?
ਇਹ ਦੋਵੇਂ ਕੰਮ ਕਰ ਸਕਦਾ। ਹੋ ਸਕਦਾ ਸਕੂਲਾਂ ਨੂੰ ਮੌਕਾ ਦਿੱਤਾ ਹੋਵੇ ਕਿ ਜੇ ਕੋਟਾ ਪੂਰਾ ਨਹੀਂ ਹੋਇਆ ਤਾਂ ਕਾਰਨ ਦੱਸਣ, ਜਿਵੇਂ ਕਹਿ ਦੇਣ ਕਿ ਜੀ ਬੱਚੇ ਨਹੀਂ ਆਏ ਅਪਲਾਈ ਕਰਨ, ਹਾਲਾਂਕਿ ਇਹ ਆਮ ਤੌਰ ਤੇ ਬਹਾਨਾ ਹੀ ਹੁੰਦਾ ਹੈ। ਜਾਂ ਫਿਰ ਇਹ ਅਫਸਰਾਂ ਲਈ ਹੋ ਸਕਦਾ ਕਿ ਉਹ ਆਪਣੀ ਵੈਰੀਫਿਕੇਸ਼ਨ ਤੋਂ ਬਾਅਦ ਕੋਈ ਨੋਟ ਲਿਖਣ, ਜਿਵੇਂ ਕਿ ਸਕੂਲ ਨੇ ਗਲਤ ਜਾਣਕਾਰੀ ਦਿੱਤੀ ਹੈ। ਇਹ ਅੰਕੜਿਆਂ ਦੇ ਪਿੱਛੇ ਦੀ ਅਸਲੀਅਤ ਸਮਝਣ 'ਚ ਮਦਦ ਕਰੇਗਾ। ਪਤਾ ਲੱਗੇਗਾ ਕਿ ਕਿੰਨੇ ਕੁ ਸਕੂਲ ਸਹੀ 'ਚ ਕਾਨੂੰਨ ਮੰਨ ਰਹੇ ਨੇ ਤੇ ਕਿੰਨੇ ਨਹੀਂ।
ਤੇ ਫਿਰ ਆਂਦੀ ਹੈ ਡੈਡਲਾਈਨ। ਇਹ ਤਾਂ ਮਤਲਬ ਬਹੁਤ ਹੀ ਔਖੀ ਲੱਗ ਰਹੀ ਹੈ।
ਬਿਲਕੁਲ, ਤੀਜਾ ਪੈਰਾ ਤਾਂ ਹੈਰਾਨ ਹੀ ਕਰ ਦਿੰਦਾ ਹੈ। ਸਾਫ਼ ਲਿਖਿਆ ਕਿ ਇਹ ਸਾਰੀ ਜਾਣਕਾਰੀ ਉਸੇ ਫਾਰਮੈਟ 'ਚ ਕੱਲ੍ਹ ਦੁਪਹਿਰ 3 ਵਜੇ ਤੱਕ ਲਾਜ਼ਮੀ ਤੌਰ ਤੇ ਦਫ਼ਤਰ ਦੀ ਈਮੇਲ ਆਈਡੀ ਤੇ ਭੇਜਣੀ ਹੈ। ਇੱਕ ਦਿਨ ਤੋਂ ਵੀ ਘੱਟ ਸਮਾਂ। ਸ਼ੁਰੂ 'ਚ ਮੋਸਟ ਅਰਜੈਂਟ ਡੇਟ ਬਾਉਂਡ ਤੇ ਅੰਤ 'ਚ top and the utmost priority ਲਿਖਣਾ, ਇਹ ਐਵੇਂ ਨਹੀਂ ਲਿਖਿਆ, ਇਹ ਅਸਲੀ ਦਬਾਅ ਦਿਖਾਉਂਦਾ ਹੈ।
ਇੱਕ ਦਿਨ 'ਚ ਪੂਰੇ ਸੂਬੇ ਦੇ ਹਜ਼ਾਰਾਂ ਪ੍ਰਾਈਵੇਟ ਸਕੂਲਾਂ ਤੋਂ ਇਹ ਡਾਟਾ, ਇਹ ਕਿਵੇਂ ਹੋਊਗਾ? ਮਤਲਬ ਪ੍ਰਸ਼ਾਸਨ ਲਈ ਤਾਂ ਇਹ ਬਹੁਤ ਵੱਡਾ ਕੰਮ ਲੱਗਦਾ ਹੈ।
ਚੁਣੌਤੀ ਤਾਂ ਹੈਗੀ ਹੈ ਜੀ, ਬਹੁਤ ਵੱਡੀ। ਸੋਚੋ, ਹਜ਼ਾਰਾਂ ਸਕੂਲ ਨੇ। ਪਹਿਲਾਂ ਤਾਂ ਹੁਕਮ ਸਾਰਿਆਂ ਤੱਕ ਪਹੁੰਚਾਉਣਾ, ਫਿਰ ਸਕੂਲਾਂ ਨੇ ਰਿਕਾਰਡ ਦੇਖਣਾ, ਸਹੀ ਨੰਬਰ ਕੱਢਣੇ, ਫਾਰਮੈਟ 'ਚ ਭਰਨੇ, ਫਿਰ ਈਮੇਲ ਕਰਨੇ। ਕਿਤੇ ਵੀ ਦੇਰੀ ਹੋ ਸਕਦੀ, ਗਲਤੀ ਹੋ ਸਕਦੀ, ਹੋ ਸਕਦਾ ਕੋਈ ਸਕੂਲ ਨਾ ਵੀ ਭੇਜਣ। ਪਰ ਜਦੋਂ ਗੱਲ ਅਦਾਲਤ ਦੀ ਹੋਵੇ ਤੇ ਹੁਕਮ ਮੋਸਟ ਅਰਜੈਂਟ ਹੋਵੇ, ਤਾਂ ਫਿਰ ਸਰਕਾਰੀ ਮਸ਼ੀਨਰੀ ਨੂੰ ਵੀ ਭੱਜਨੱਠ ਕਰਨੀ ਪੈਂਦੀ ਹੈ। ਅਦਾਲਤੀ ਹੁਕਮਾਂ 'ਚ ਤਾਕਤ ਹੁੰਦੀ ਹੈ, ਪ੍ਰਸ਼ਾਸਨ ਨੂੰ ਹਰਕਤ 'ਚ ਲਿਆ ਦਿੰਦੇ ਨੇ, ਭਾਵੇਂ ਰਾਤ ਨੂੰ ਕੰਮ ਕਰਨਾ ਪਵੇ।
ਤੇ ਮੀਮੋ 'ਚ ਇਸ ਜਲਦਬਾਜ਼ੀ ਦਾ ਕਾਰਨ ਕੀ ਦੱਸਿਆ?
ਕਾਰਨ ਵੀ ਬਿਲਕੁਲ ਸਾਫ਼ ਦੱਸਿਆ ਤੇ ਸਿੱਧਾ ਅਦਾਲਤ ਨਾਲ ਜੁੜਿਆ। ਤੀਜੇ ਪੈਰੇ 'ਚ ਹੀ ਲਿਖਿਆ ਕਿ ਇਹ ਜਾਣਕਾਰੀ ਇਸ ਲਈ ਛੇਤੀ ਚਾਹੀਦੀ ਹੈ ਤਾਂ ਕਿ ਇੱਕ ਲੋੜੀਂਦਾ ਹਲਫਨਾਮਾ ਯਾਨੀ ਐਫੀਡੇਵਿਟ ਤਿਆਰ ਕਰਕੇ ਟਾਈਮ ਸਿਰ ਹਾਈ ਕੋਰਟ ਦਾਇਰ ਕੀਤਾ ਜਾ ਸਕੇ। ਮਤਲਬ ਸਾਫ਼ ਹੈ ਕਿ ਹਾਈ ਕੋਰਟ ਨੇ ਸਰਕਾਰ ਨੂੰ ਕੋਈ ਸਖਤ ਡੈਡਲਾਈਨ ਦਿੱਤੀ ਹੋਈ ਹੈ ਰਿਪੋਰਟ ਦੇਣ ਲਈ, ਤੇ ਸਰਕਾਰ ਹੁਣ ਉਹ ਡੈਡਲਾਈਨ ਪੂਰੀ ਕਰਨ ਲਈ ਕਾਹਲੀ 'ਚ ਆ। ਇਹ ਦੱਸਦਾ ਕਿ ਅਦਾਲਤ ਕਿੰਨੀ ਸੀਰੀਅਸ ਹੈ ਇਸ ਮਾਮਲੇ 'ਚ।
ਤਾਂ ਜੇ ਆਪਾਂ ਸਾਰੀਆਂ ਗੱਲਾਂ ਨੂੰ ਜੋੜੀਏ ਤਾਂ ਇਹਦਾ ਮੋਟਾ-ਮੋਟਾ ਮਤਲਬ ਕੀ ਨਿਕਲਦਾ? ਕੀ ਸਿੱਟਾ ਕੱਢ ਸਕਦੇ ਹਾਂ?
ਮੇਰੇ ਖਿਆਲ 'ਚ ਘੱਟੋ-ਘੱਟ ਦੋ ਤਿੰਨ ਵੱਡੀਆਂ ਗੱਲਾਂ ਨੇ। ਪਹਿਲੀ ਕਿ ਪੰਜਾਬ 'ਚ ਪ੍ਰਾਈਵੇਟ ਸਕੂਲਾਂ 'ਚ ਆਰਟੀਈ ਦਾ 25% ਕੋਟਾ ਲਾਗੂ ਕਰਨਾ ਹੁਣ ਸਿਰਫ ਕਾਗਜ਼ੀ ਗੱਲ ਨਹੀਂ ਰਹੀ। ਇਹ ਸਰਕਾਰ ਤੇ ਅਦਾਲਤ ਦੋਵਾਂ ਲਈ ਹੁਣ ਇੱਕ ਬਹੁਤ ਅਹਿਮ ਮੁੱਦਾ ਬਣ ਗਿਆ। ਦੂਜਾ, ਅਦਾਲਤ ਦਾ ਦਖਲ ਫੈਸਲਾਕੁਨ ਸਾਬਿਤ ਹੋ ਰਿਹਾ ਹੈ। ਸ਼ਾਇਦ ਅਦਾਲਤੀ ਦਬਾਅ ਤੋਂ ਬਿਨਾਂ ਇਹ ਮਾਮਲਾ ਐਵੇਂ ਹੀ ਚੱਲਦਾ ਰਹਿੰਦਾ। ਤੇ ਤੀਜਾ, ਸਰਕਾਰ ਹੁਣ ਜਵਾਬਦੇਹ ਆ ਸਿੱਧਾ ਅਦਾਲਤ ਨੂੰ। ਇਸ ਲਈ ਉਮੀਦ ਆ ਕਿ ਇਸ ਵਾਰ ਪਾਲਣਾ ਯਕੀਨੀ ਬਣਾਉਣ ਲਈ ਜ਼ਿਆਦਾ ਠੋਸ ਕਦਮ ਚੁੱਕੇ ਜਾਣਗੇ।
ਇਹ ਬਹੁਤ ਅਹਿਮ ਨੁਕਤੇ ਨੇ। ਜੇ ਆਪਾਂ ਥੋੜਾ ਹੋਰ ਵੱਡੇ ਪੱਧਰ ਤੇ ਦੇਖੀਏ ਤਾਂ ਇਹਦੇ ਸਮਾਜਿਕ ਅਸਰ ਕੀ ਹੋ ਸਕਦੇ ਨੇ, ਖਾਸ ਕਰਕੇ ਉਹਨਾਂ ਬੱਚਿਆਂ ਤੇ ਪਰਿਵਾਰਾਂ ਲਈ ਜਿਨ੍ਹਾਂ ਲਈ ਇਹ ਕਾਨੂੰਨ ਬਣਿਆ ਸੀ?
ਸਮਾਜਿਕ ਅਸਰ ਤਾਂ ਜੀ ਬਹੁਤ ਵੱਡੇ ਹੋ ਸਕਦੇ ਨੇ ਜੇਕਰ ਇਹ ਸਹੀ ਮਾਇਨੇ 'ਚ ਲਾਗੂ ਹੋ ਜੇ। ਤੁਸੀਂ ਸੋਚੋ, ਪੰਜਾਬ 'ਚ ਹਜ਼ਾਰਾਂ ਪ੍ਰਾਈਵੇਟ ਸਕੂਲ ਨੇ। ਜੇ ਹਰ ਸਕੂਲ 25% ਸੀਟਾਂ ਸਹੀ 'ਚ EWSDG ਬੱਚਿਆਂ ਨੂੰ ਦੇਵੇ ਤਾਂ ਹਰ ਸਾਲ ਹਜ਼ਾਰਾਂ ਬੱਚਿਆਂ ਨੂੰ ਚੰਗੀ ਪੜ੍ਹਾਈ ਮੁਫਤ ਜਾਂ ਬਹੁਤ ਘੱਟ ਖਰਚੇ ਤੇ ਮਿਲ ਸਕਦੀ ਹੈ। ਉਹਨਾਂ ਬੱਚਿਆਂ ਲਈ ਤਾਂ ਇਹ ਜ਼ਿੰਦਗੀ ਬਦਲਣ ਵਾਲੀ ਗੱਲ ਹੋ ਸਕਦੀ ਹੈ ਜਿਹੜੇ ਸ਼ਾਇਦ ਸਰਕਾਰੀ ਸਕੂਲਾਂ 'ਚ ਭੀੜ ਕਰਕੇ ਜਾਂ ਸਾਧਨਾਂ ਦੀ ਕਮੀ ਕਰਕੇ ਪਿੱਛੇ ਰਹਿ ਜਾਂਦੇ ਨੇ, ਜਾਂ ਜਿਨ੍ਹਾਂ ਦੇ ਮਾਪੇ ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਨਹੀਂ ਦੇ ਸਕਦੇ।
ਇਹ ਸਿਰਫ ਪੜ੍ਹਾਈ ਨਹੀਂ, ਇਹ ਸਮਾਜਿਕ ਸ਼ਮੂਲੀਅਤ, ਸੋਸ਼ਲ ਇਨਕਲੂਜਨ ਵੱਲ ਵੀ ਇੱਕ ਕਦਮ ਆ। ਵੱਖ-ਵੱਖ ਪਿਛੋਕੜਾਂ ਦੇ ਬੱਚੇ ਇਕੱਠੇ ਪੜ੍ਹਨਗੇ। ਪਰ ਹਾਂ, ਪ੍ਰਾਈਵੇਟ ਸਕੂਲਾਂ ਲਈ ਵੀ ਇੱਕ ਸਾਫ਼ ਸੁਨੇਹਾ ਹੈ ਕਿ ਕਾਨੂੰਨ ਤੋਂ ਉੱਪਰ ਕੋਈ ਨਹੀਂ ਤੇ ਉਹਨਾਂ ਨੂੰ ਆਪਣੀ ਸਮਾਜਿਕ ਜ਼ਿੰਮੇਵਾਰੀ ਨਿਭਾਉਣੀ ਪੈਣੀ ਹੈ। ਉਹਨਾਂ ਨੂੰ ਸ਼ਾਇਦ ਆਪਣੇ ਸਿਸਟਮ 'ਚ ਕੁਝ ਬਦਲਾਅ ਕਰਨੇ ਪੈਣ।
ਪਰ ਕੀ ਇਹਦੇ ਨਾਲ ਪ੍ਰਾਈਵੇਟ ਸਕੂਲਾਂ ਵੱਲੋਂ ਕੋਈ ਵਿਰੋਧ ਜਾਂ ਕੋਈ ਦਿੱਕਤਾਂ ਆਉਣ ਦੀ ਉਮੀਦ ਵੀ ਹੈ? ਉਹ ਤਾਂ ਅਕਸਰ ਫੀਸਾਂ ਤੇ ਸਰਕਾਰੀ ਦਖਲ ਦੀ ਗੱਲ ਕਰਦੇ ਨੇ।
ਹਾਂ, ਇਹ ਸੰਭਾਵਨਾ ਤਾਂ ਹਮੇਸ਼ਾ ਹੁੰਦੀ ਆ। ਪ੍ਰਾਈਵੇਟ ਸਕੂਲਾਂ ਦੇ ਆਪਣੇ ਪੁਆਇੰਟ ਹੋ ਸਕਦੇ ਨੇ, ਜਿਵੇਂ ਉਹ ਕਹਿੰਦੇ ਨੇ ਕਿ ਸਰਕਾਰ ਜਿਹੜਾ ਪੈਸਾ ਦਿੰਦੀ ਹੈ ਇਹਨਾਂ 25% ਬੱਚਿਆਂ ਬਦਲੇ, ਉਹ ਬਹੁਤ ਘੱਟ ਹੈ ਜਾਂ ਟਾਈਮ ਤੇ ਨਹੀਂ ਮਿਲਦਾ। ਕਈ ਵਾਰ ਉਹ ਦਾਖਲੇ ਦੇ ਤਰੀਕੇ ਤੇ ਵੀ ਸਵਾਲ ਚੁੱਕਦੇ ਨੇ ਜਾਂ ਕਹਿੰਦੇ ਨੇ ਕਿ ਸਰਕਾਰੀ ਤੰਤਰ ਸਹਿਯੋਗ ਨਹੀਂ ਕਰਦਾ। ਹੋ ਸਕਦਾ ਕੁਝ ਸਕੂਲ ਇਸ ਡਾਟਾ ਇਕੱਠਾ ਕਰਨ ਨੂੰ ਵੀ ਫਾਲਤੂ ਦਾ ਦਖਲ ਸਮਝਣ, ਪਰ ਕਿਉਂਕਿ ਹੁਕਮ ਸਿੱਧਾ ਹਾਈ ਕੋਰਟ ਦਾ ਹੈ, ਇਸ ਲਈ ਖੁੱਲ੍ਹ ਕੇ ਵਿਰੋਧ ਕਰਨਾ ਤਾਂ ਮੁਸ਼ਕਿਲ ਹੋਊਗਾ। ਹਾਂ, ਉਹ ਆਪਣੀਆਂ ਚਿੰਤਾਵਾਂ ਅਦਾਲਤ ਜਾਂ ਸਰਕਾਰ ਅੱਗੇ ਰੱਖ ਸਕਦੇ ਨੇ। ਅਸਲ ਚੁਣੌਤੀ ਇਹੀ ਹੋਵੇਗੀ ਕਿ ਸਾਰਾ ਕੰਮ ਪਾਰਦਰਸ਼ੀ ਤਰੀਕੇ ਨਾਲ ਹੋਵੇ ਤੇ ਸਾਰਿਆਂ ਦੀਆਂ ਜਾਇਜ਼ ਗੱਲਾਂ ਸੁਣੀਆਂ ਜਾਣ, ਪਰ ਕਾਨੂੰਨ ਦੀ ਅਸਲ ਭਾਵਨਾ ਨਾਲ ਸਮਝੌਤਾ ਨਾ ਹੋਵੇ।
ਤਾਂ ਮੰਨ ਲਓ ਡਾਟਾ ਆ ਗਿਆ, ਹਲਫਨਾਮਾ ਕੋਰਟ 'ਚ ਚਲਾ ਗਿਆ, ਫਿਰ ਕੀ? ਕੀ ਗੱਲ ਖਤਮ?
ਮੈਨੂੰ ਨਹੀਂ ਲੱਗਦਾ ਜੀ ਇਹ ਇੰਨੀ ਛੇਤੀ ਖਤਮ ਹੋਣ ਵਾਲਾ ਮਾਮਲਾ ਹੈ। ਇਹ ਡਾਟਾ ਤਾਂ ਸਿਰਫ ਪਹਿਲਾ ਕਦਮ ਹੈ ਇਹ ਸਮਝਣ ਲਈ ਕਿ ਸਮੱਸਿਆ ਕਿੰਨੀ ਵੱਡੀ ਆ। ਅਸਲ ਕੰਮ ਤਾਂ ਇਸ ਡਾਟਾ ਦੇ ਵਿਸ਼ਲੇਸ਼ਣ ਤੋਂ ਬਾਅਦ ਸ਼ੁਰੂ ਹੋਣਾ ਹੈ। ਜੇ ਪਤਾ ਲੱਗਿਆ ਕਿ ਬਹੁਤ ਸਾਰੇ ਸਕੂਲ ਨਿਯਮ ਨਹੀਂ ਮੰਨ ਰਹੇ, ਤਾਂ ਫਿਰ ਅਦਾਲਤ ਅਤੇ ਸਰਕਾਰ ਨੂੰ ਅਗਲੇ ਕਦਮ ਸੋਚਣੇ ਪੈਣਗੇ। ਕੀ ਸਿਰਫ ਅੱਗੇ ਤੋਂ ਠੀਕ ਕਰਨ ਲਈ ਕਿਹਾ ਜਾਊਗਾ ਜਾਂ ਪਿਛਲੀ ਗਲਤੀ ਲਈ ਕੋਈ ਐਕਸ਼ਨ ਹੋਊਗਾ? ਕੀ ਕੋਈ ਜੁਰਮਾਨਾ ਲੱਗੇਗਾ ਜਾਂ ਸਕੂਲ ਦੀ ਮਾਨਤਾ ਰੱਦ ਕਰਨ ਵਰਗਾ ਸਖਤ ਕਦਮ ਚੁੱਕਿਆ ਜਾਊਗਾ? ਇਹ ਸਵਾਲ ਨੇ ਜਿਨ੍ਹਾਂ ਦੇ ਜਵਾਬ ਆਉਣ ਵਾਲੇ ਟਾਈਮ 'ਚ ਮਿਲਣਗੇ। ਇਹ ਕੇਸ ਅੱਗੇ ਲਈ ਇੱਕ ਮਿਸਾਲ ਬਣ ਸਕਦਾ।
ਤਾਂ ਸਾਰੀ ਗੱਲ ਦਾ ਨਿਚੋੜ ਇਹ ਹੈ ਕਿ ਅੱਜ ਅਸੀਂ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਇੱਕ ਬਹੁਤ ਜ਼ਰੂਰੀ ਮੀਮੋ ਦੀ ਗੱਲ ਕੀਤੀ, ਜਿਸ ਵਿੱਚ ਬਹੁਤ ਜਲਦੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਹ ਮੀਮੋ ਆਰਟੀਈ ਐਕਟ ਦੀ ਧਾਰਾ 12(1)(ਸੀ) ਬਾਰੇ ਹੈ, ਜਿਸ ਤਹਿਤ ਪ੍ਰਾਈਵੇਟ ਸਕੂਲਾਂ ਨੂੰ 25% ਸੀਟਾਂ EWS ਤੇ DG ਬੱਚਿਆਂ ਲਈ ਰੱਖਣੀਆਂ ਪੈਂਦੀਆਂ ਨੇ।
ਹਾਂਜੀ, ਤੇ ਅਸੀਂ ਦੇਖਿਆ ਕਿ ਇਹ ਸਾਰੀ ਕਾਰਵਾਈ ਹਾਈ ਕੋਰਟ ਦੇ ਕੇਸ KS Raju legal trust ਬਨਾਮ ਪੰਜਾਬ ਸਰਕਾਰ ਕਰਕੇ ਹੋ ਰਹੀ ਹੈ। ਇਸੇ ਲਈ ਵਿਭਾਗ ਨੂੰ ਬਹੁਤ ਤੇਜ਼ੀ ਨਾਲ ਇੱਕ ਦਿਨ ਦੇ ਅੰਦਰ ਅੰਦਰ ਸਾਰੇ ਸਕੂਲਾਂ ਤੋਂ ਡਾਟਾ ਇਕੱਠਾ ਕਰਕੇ ਅਦਾਲਤ ਲਈ ਹਲਫਨਾਮਾ ਤਿਆਰ ਕਰਨਾ ਪੈ ਰਿਹਾ ਹੈ। ਇਹ ਸਥਿਤੀ ਇਸ ਮੁੱਦੇ ਦੀ ਗੰਭੀਰਤਾ ਤੇ ਅਦਾਲਤ ਦੀ ਸਖਤੀ ਨੂੰ ਦਰਸਾਉਂਦੀ ਹੈ।
ਇਸ ਸਾਰੀ ਗੱਲਬਾਤ ਤੋਂ ਬਾਅਦ ਨਾ ਇੱਕ ਸਵਾਲ ਮੇਰੇ ਮਨ 'ਚ ਆ ਰਿਹਾ ਹੈ, ਜਿਸ ਤੇ ਸ਼ਾਇਦ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ, ਖਾਸ ਕਰਕੇ ਜਦੋਂ ਆਪਾਂ ਸਿੱਖਿਆ ਦੇ ਹੱਕ ਤੇ ਸਮਾਜਿਕ ਨਿਆਂ ਦੀ ਗੱਲ ਕਰਦੇ ਹਾਂ। ਸਵਾਲ ਇਹ ਆ ਕਿ ਮੰਨ ਲਓ ਇਸ ਸਾਰੀ ਕਾਰਵਾਈ ਤੋਂ ਬਾਅਦ ਪਤਾ ਲੱਗਦਾ ਹੈ ਕਿ ਬਹੁਤ ਸਾਰੇ ਸਕੂਲਾਂ ਨੇ ਸਾਲਾਂ ਤੱਕ ਇਹ ਕਾਨੂੰਨ ਲਾਗੂ ਹੀ ਨਹੀਂ ਕੀਤਾ, ਤਾਂ ਕੀ ਸਿਰਫ ਅੱਗੇ ਤੋਂ ਠੀਕ ਕਰ ਲੈਣਾ ਕਾਫੀ ਹੋਵੇਗਾ? ਉਹਨਾਂ ਹਜ਼ਾਰਾਂ ਬੱਚਿਆਂ ਦਾ ਕੀ ਜਿਨ੍ਹਾਂ ਨੂੰ ਪਿਛਲੇ ਸਾਲਾਂ 'ਚ ਇਸ ਕਰਕੇ ਚੰਗੀ ਸਿੱਖਿਆ ਦਾ ਮੌਕਾ ਨਹੀਂ ਮਿਲਿਆ? ਕੀ ਕਾਨੂੰਨ ਨੂੰ ਪਿੱਛੇ ਮੁੜ ਕੇ ਦੇਖਣਾ ਚਾਹੀਦਾ ਹੈ ਤੇ ਉਸ ਨੁਕਸਾਨ ਦੀ ਕਿਸੇ ਤਰ੍ਹਾਂ ਭਰਪਾਈ ਕਰਨੀ ਚਾਹੀਦੀ ਹੈ, ਜਾਂ ਸਾਨੂੰ ਸਿਰਫ ਅੱਗੇ ਹੀ ਦੇਖਣਾ ਚਾਹੀਦਾ ਹੈ? ਇਹ ਇੱਕ ਔਖਾ ਸਵਾਲ ਆ, ਨੈਤਿਕ ਵੀ ਤੇ ਕਾਨੂੰਨੀ ਵੀ, ਜਿਸ ਦਾ ਸਿੱਧਾ ਜਵਾਬ ਸ਼ਾਇਦ ਨਾ ਹੋਵੇ, ਪਰ ਇਹ ਸੋਚਣ ਵਾਲੀ ਗੱਲ ਜ਼ਰੂਰ ਆ।
ਬਹੁਤ ਵਧੀਆ ਨੁਕਤਾ ਉਠਾਇਆ ਤੁਸੀਂ, ਸੋਚਣ ਲਈ ਮਜਬੂਰ ਕਰਦਾ ਹੈ।
ਇਸੇ ਸਵਾਲ ਦੇ ਨਾਲ ਅੱਜ ਦੀ ਗੱਲਬਾਤ ਇੱਥੇ ਹੀ ਖਤਮ ਕਰਦੇ ਹਾਂ। ਅਗਲੀ ਵਾਰ ਤੱਕ ਸੋਚਦੇ ਰਹੋ।
ਧੰਨਵਾਦ ਸਾਥੀਓ, ਤੁਸੀਂ EQUALITY AND JUSTICE Patiala YouTube ਰਾਹੀਂ ਵਿਸ਼ੇਸ਼ ਜਾਣਕਾਰੀ ਲੈਣ ਲਈ ਜੁੜੇ ਰਹੇ। ਤੁਸੀਂ ਦੇਖਦੇ ਰਹੋ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਦੇ ਰਹੋ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।